ਦੇਖ ਲਓ ਫਿਰ ਕਾਲੀਦਲ ਦਾ ਹਾਲ ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਪੁਰੂ ਸਾਹਿਬ ਦੀ ਬੀਅਦ ਵੀ ਕਰਾਈ ਉਹਨਾਂ ਦਾ ਕੱਖ ਨਾ ਰਹੇ ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ ਫਿਰ ਕਹਿ ਬੈਠੀ ਜੇ ਮੇਰੇ ਭਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ ਉਹ ਵੀ ਨਿਪਟ ਗਏਗਾ ਗੱਲੀ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ ਗੋਲਕਾਂ ਦਾ ਵੰਡ ਕੇ ਖੇਤੀ ਬਣਾਉਗਾ ਕਹਿੰਦਾ ਮੁੱਖ ਮੰਤਰੀ ਕੱਲ ਮੈਂ ਸੋਭਰ ਸੀ ਕਹਿੰਦਾ ਲੋਕ ਕਹਿੰਦੇ ਸਤਾਈ ਛੇਤੀ ਨਹੀਂ ਆ ਸਕਦੀ ਮੋਲੇ ਮੈਂ ਕਿਹਾ ਸਤ ਲੋਕ ਤੱਕ ਨੂੰ ਕਹਿੰਦੇ ਨੇ ਤੂੰ ਹੀ ਕਹਿੰਦਾ ਇਹ ਜਨਗਨ ਮੰਚੋਂ ਪੰਜਾਬ ਕੱਢ ਦੇਣਾ ਪੰਜਾਬ ਸਿੰਧ ਗੁਜਰਾਤ ਮੜਾਠਾ ਉੱਥੇ ਯੂਪੀ ਕਰਨਾ ਯੂਪੀ ਸਿੰਧ ਗੁਜਰਾਤ ਮੜਾਠਾ 60000 ਕਰੋੜ ਕਰ ਦੂੰ ਜਾਂ 70 ਕਰ ਦੂੰ 70 ਕਰ ਦੂੰ ਜਾਂ 80 ਕਰ ਦੂੰ 80 ਕਰ ਦੂੰ ਜਾਂ 90000 ਕਰੋੜ ਕਰ ਦੂੰ ਚਲੋ 1 ਲੱਖ ਕਰੋੜ ਕਰ ਦਿੰਦੇ ਨੇ ਮੇਥੋਂ ਮੰਗਦੇ ਐ ਐਸ ਡੀ ਆਰ ਐਫ ਦਾ ਸਾਹਿਬ ਆ ਜਿਹੜਾ ਭਾਜਪਾ ਦਾ ਕਾਂਗਰਸ ਜੁਨਟ ਹੈ ਨਾ 15 15 ਲੱਖ ਦਾ ਕੀ ਬਣਿਆ ਕਾਲੇ ਧੰਨ ਦਾ ਕੀ ਬਣਿਆ ਹਰ ਸਾਲ 2 ਕਰੋੜ ਨੌਕਰੀਆਂ ਦਾ ਕੀ ਬਣਿਆ ਭਗਵੰਤ ਮਾਨ ਨੂੰ ਘੇਰਨਾ ਸੋਖ ਹੈ ਨਾ ਉੱਥੇ ਭੀਜੀ ਬਿੱਲੀ ਬਣ ਜਾਂਦੇ ਜਾ ਕੇ ਅਕਾਲੀ ਦਲ ਦੇ ਤਾਂ ਰੱਬ ਛੇਤੀ ਸੁਣਦਾ ਹੈ ਤੇ ਉੱਥੇ ਹੀ ਬੀਬੀ ਹਰ ਸਿਮਰਤ ਬਾਦਲ ਨੇ ਕਿਹਾ ਕਿ ਬੇਅਦਬੀ ਕਰਨ ਵਾਲਿਆਂ ਦਾ ਕੱਖ ਨਾ ਰਹੇ ਤੇ ਹੁਣ ਅਕਾਲੀ ਦਲ ਖਤਮ ਹੋ ਗਿਆ ਤੇ ਉੱਥੇ ਹੀ ਚਿੱਟਾ ਵੇਚਣ ਵਾਲਿਆਂ ਨੂੰ ਲੈ ਕੇ ਵੀ ਬਿਆਨ ਦਿੱਤੇ ਸੀ ਤੇ ਹੁਣ ਖੁਦ ਦਾ ਭਰਾ ਵੀ ਜੇਲ੍ਹ ਦੇ ਵਿੱਚ ਬੈਠਾ ਹੈ ਅਜਿਹੇ ਬਿਆਨ ਦੱਸਦੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਨੇ ਬੀਬੀ ਹਰਸਿਮਰਤ ਕੌਰ ਬਾਦਲ ਅਤੇ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਹੈ ਪਾਜਪਾ ਨੂੰ ਲੈ ਕੇ ਵੀ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਦੇ ਦੌਰਾਨ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਫਰ ਤੋਂ ਕਾਨਫਰੰਸ ਦੇ ਵਿੱਚ ਲਗਾਤਾਰ ਅਕਾਲੀ ਦਲ ਨੂੰ ਨਿਸ਼ਾਨਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਬੀਬੀ ਹਰਸਿਮਰਤ ਕੌਰ ਬਾਦਲ ਉੱਤੇ ਪਲਟਵਾਰ ਕੀਤਾ ਗਿਆ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਣੀ ਹੈ 60000 ਕਰੋੜ ਕਰ ਦੂੰ ਜਾਂ 70 ਕਰ ਦੂੰ 70 ਕਰ ਦੂੰ ਜਾਂ 80 ਕਰ ਦੂੰ 80 ਕਰ ਦੂੰ ਜਾਂ 90000 ਕਰੋੜ ਕਰ ਦੂੰ ਚਲੋ 1 ਲੱਖ ਕਰੋੜ ਕਰ ਦਿੰਦੇ ਆਂ ਦੇਤੇ ਫਿਰ ਇਹ ਮੈਥੋਂ ਮੰਗਦੇ ਐ ਐਸਡੀਆਰਐਫ ਦਾ ਸਾਹਿਬ ਆ ਜਿਹੜਾ ਭਾਜਪਾ ਦਾ ਕਾਂਗਰਸ ਯੂਨਟ ਹੈ ਨਾ ਇੱਥੇ ਜਿਹੜਾ ਭਾਜਪਾ ਦਾ ਕਾਂਗਰਸ ਵਿੰਗ ਆ ਉਹ ਤੋ ਪੁੱਛੋਗੇ 1 ਲੱਖ ਕਰੋੜ ਦਾ ਕੀ ਬਣਿਆ 15-15 ਲੱਖ ਦਾ ਕੀ ਬਣਿਆ ਕਾਲੇ ਧੰਨ ਦਾ ਕੀ ਬਣਿਆ ਹਰ ਸਾਲ 2 ਕਰੋੜ ਨੌਕਰੀਆਂ ਦਾ ਕੀ ਬਣਿਆ ਭਗਵੰਤ ਮਾਨ ਨੂੰ ਘੇਰਨਾ ਸੌਖਾ ਨਾ ਉੱਥੇ ਭੀਜੀ ਬਿੱਲੀ ਬਣ ਜਾਂਦੇ ਜਾ ਕੇ ਉੱਥੇ ਨਹੀਂ ਬੋਲਦੇ ਇਹ ਤਾਂ ਆਪਦੀਆਂ ਜਿਹੜੇ ਕੀਤੇ ਹੋਏ ਨੇ ਕਾਲੇ ਮਾਲੇ ਉਹ ਛਪਾਉਣ ਵਾਸਤੇ ਉੱਥੇ ਗਏ ਹੋਦ ਨੇ ਕਿੰਨਾ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ ਨੂੰ ਨਿਕਲੇ ਆਉਣਗੇ ਉਹ ਤਾਂ ਹੋਣਗੇ ਸਾਹਿਬ ਚਲੋ ਇਸ ਕਚੈਰੀ ਚ ਵੱਜ ਜਾਓਗੇ ਵਕੀਲ ਵੱਡੇ ਕਰ ਲੋਗੇ ਸ਼ਪਾਰਸ਼ਾਂ ਲਾ ਲੋਗੇ ਗਵਾਹ ਮਕਰਾ ਲੋਗੇ ਪਰਮਾਤਮਾ ਵਾਲੀ ਕਚੈਰੀ ਚ ਗੇਰੋਗੇ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਨਵੇੜੇ ਉੱਥੇ ਸੱਚੇ ਹੁੰਦੇ ਨੇ ਤਾਂ ਦੇਖ ਲੋ ਫਿਰ ਕਾਲੀਦਲ ਦਾ ਹਾਲ ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਵਿਆਹ ਦੀ ਕਰਾਈ ਉਹਨਾਂ ਦਾ ਕੱਖ ਨਾ ਰਹੀਂ ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ ਪਰਮਾਤਮਾ ਵਾਲੀ ਚੱਕੀ ਜਿਹੜੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਣ ਦੀ ਬਹੁਤ ਪ੍ਰੀਕ ਹੈ ਫਿਰ ਕਹਿ ਬੈਠੀ ਜੀ ਮੇਰੇ ਭਾਈ ਨੇ ਚਿੱਟਾ ਵੇਚੇ ਉਹਦਾ ਕੱਖ ਨਾ ਰਹੇ ਉਹ ਵੀ ਨਹੀਂ ਪੜਕੇ ਕੰਮ ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ ਤਾਂ ਤੁਸੀਂ ਤਾਂ ਪਰਮਾਤਮਾ ਸੁਣਦੇ ਇਦਾਂ ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ ਵੇਲੇ ਤਾਂ ਹੈਗੇ ਨੇ ਹੁਣ ਗੱਲ ਨਹੀਂ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ ਗੋਲਕਾਂ ਦਾ ਵੰਡ ਕੇ ਛੇਤੀ ਬਣਾਉਗਾ ਕਹਿੰਦਾ ਮੁੱਖ ਮੰਤਰੀ ਅੱਜ ਕੱਲ ਮੈਂ ਸੁਣ ਰਿਹਾ ਸੀ ਕਹਿੰਦਾ ਲੋਕ ਕਹਿੰਦੇ 27 ਛੇਤੀ ਨਹੀਂ ਆ ਸਕਦੀ ਮੈਂ ਕਿਹਾ ਲੋਕ ਤਾਂ ਕਹਨੂੰ ਕਹਿੰਦੇ ਨੇ ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਦਾ ਛੇਤੀ ਵੀ ਆ ਜਾਏ ਕੋਈ ਗੱਲ ਨਹੀਂ ਪਹਿਲਾਂ ਪਵਾ ਲੋ ਲੋਕ ਆ ਦਣਗੇ ਨਵੇੜੇ ਸਭ ਪਤਾ ਹੈ ਲੋਕਾਂ ਨੂੰ ਜੀ ਪਬਲਿਕ ਹੈ ਸਭ ਜਾਣਦੀ ਹੈ ਸੋ ਇਹ ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ ਚਾਹੇ ਉਹ ਪੈਸੇ ਰੋਕ ਕੇ ਕਇਓ ਮੈਂ ਇਹ ਵੀ ਇਥੋਂ ਤੱਕ ਕਹਿਆ ਹੋਇਆ ਮੈਂ ਤਾਂ ਕਿ ਜੇ ਇਹਨਾਂ ਦਾ ਵਾਸ ਚੱਲੇ ਹਲੇ ਚੱਲਦਾ ਨਹੀਂ ਹੁਣ ਤਾਂ ਚੱਲਣਾ ਵੀ ਨਹੀਂ ਇਹ ਜਨਗਨ ਮੰਚੋਂ ਪੰਜਾਬ ਕੱਢ ਦੇਣਾ ਪੰਜਾਬ ਸਿੰਧ ਗੁਜਰਾਤ ਮਡਾਟਾ ਉਥੇ ਯੂਪੀ ਕਰਨਾ ਯੂਪੀ ਸਿੰਧ ਗੁਜਰਾਤ ਮਡਾਟਾ ਦਰਾਵਿਡ ਉਤਕਲ ਬੰਗਾ ਇਹਨਾਂ ਦਾ ਜੇ ਵਾਸ ਚੱਲੇ ਇੰਨੀ ਜ਼ਿਆਦਾ ਪੰਜਾਬ ਨਾਲ ਇਹਨਾਂ ਦੀ ਦੁਸ਼ਮਣੀ ਪੈਲੀ ਹੋਈ ਹੈ ਸੋ ਇਸ ਕਰਕੇ ਮੈਂ ਚੱਕਰ ਸਾਹਿਬ ਤੇ ਬਿੱਟੂ ਸਾਹਿਬ ਤੋਂ ਉਮੀਦ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਪੁੱਛੋ ਕਿ ਜੀ ਆ ਤੁਸੀਂ ਕੀ ਕੀਤਾ ਮੈਚ ক্রিকেট ਦੇਖੋ ক্রিকেট ਮੈਨਾਂ ਸਰ ਜੁ ਕਿ ক্রিকেট ਇੰਤਜ਼ਾਰ ਕਰ ਸਕਦੀ ਹੈ ਠੀਕ ਹੈ ਨਾ ਪਰ ਆਸਥਾ ਜਾਂ ਗੁਰਪੁਰਬ ਜਾਂ ਸੰਗਰਾਮਾਂ ਜਾਂ ਵਸਖੀਆਂ ਉਹ ਇੰਤਜ਼ਾਰ ਨਹੀਂ ਕਰਦਾ ਕ੍ਰਿਕਟ ਦਾ ਮੈਚ ਤਾਂ ਕਦੇ ਫੇਰ ਖੇਡ ਲਿਓ ਫਿਲਮਾਂ ਵੀ ਇੰਤਜ਼ਾਰ ਕਰ ਸਕਦੇ ਆ ਚਲੋ ਕੋਈ ਨਹੀਂ ਪਰ ਤੁਸੀਂ ਮੈਂ ਸਮਝਦੇ ਹਾਂ ਵੀ ਮੈਂ ਜਿਵੇਂ ਅਸੀਂ ਕੰਮ ਚਾਵਾਂਗੇ ਉਵੇਂ ਚੱਲੂਗਾ ਤੁਹਾਨੂੰ ਨਹੀਂ ਚੱਲਦਾ ਹੁੰਦਾ ਗਲਤ ਫਹਿਮੀ ਚ ਹੈ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਹੇ ਦੀ ਤੇ ਸੋਨੇ ਦੀ ਦੁਕਾਨ ਆਮੋ ਸਾਹਮਣੇ ਸੀ ਬਾਜ਼ਾਰ 'ਚ ਤਾਂ ਇੱਕ ਦਿਨ ਸੋਨੇ ਤੇ ਲੋਹੇ ਨੇ ਆਪਸ ਵਿੱਚ ਗੱਲ ਕੀਤੀ ਕਹਿੰਦਾ ਯਾਰ ਥੋੜਾ ਸੋਨਾ ਕਹਿੰਦਾ ਥੋੜਾ ਤੇਰੇ ਵੀ ਪੈਂਦਾ ਥੋੜਾ ਮੇਰੇ ਵੀ ਪੈਂਦਾ ਕਹਿੰਦਾ ਤੂੰ ਥੋੜਾ ਜਿਆਦਾ ਰੌਲਾ ਨਹੀਂ ਪਾਉਂਦਾ ਉਹ ਸੁਣਦਾ ਹੁੰਦਾ ਕਹਿੰਦਾ ਤੇਰੇ ਤੇਰੀ ਤੇਰੀ ਆਵਾਜ਼ ਕਹਿੰਦਾ ਸਾਰੇ ਬਾਜ਼ਾਰ ਚ ਮੇਰੇ ਵਾਲੇ ਤੁਹਾਡੇ ਦਾ ਪਤਾ ਲੱਗੇ ਕਹਿੰਦੇ ਕਿ ਤੈਨੂੰ ਕਦੇ ਉਹ ਕਹਿੰਦਾ ਵੀ ਦੇਖ ਲੋਹੇ ਦਾ ਥੋੜਾ ਤੇਰੇ ਵੀ ਵਜਦਾ ਹੈ ਲੋਹੇ ਦਾ ਮੇਰੇ ਵੀ ਵਜਦਾ ਹੈ ਤੂੰ ਸੋਨਾ ਹੈ ਲੋਹਾ ਤੇਰੇ ਵਾਸਤੇ ਸ਼ਰੀਕ ਹੈ ਸ਼ਰੀਕਾਂ ਦਾ ਕੰਮ ਹੀ ਕੁੱਟਣਾ ਹੁੰਦਾ ਹੈ ਸ਼ਰੀਕਾਂ ਦਾ ਕੰਮ ਹੀ ਮਤਲਬ ਡਿਸਟਰਬ ਕਰਨਾ ਹੁੰਦਾ ਤਾਂ ਕਰਕੇ ਤੇਰੇ ਹੌਲੀ ਹੌਲੀ ਬੱਜੀ ਜਾਂਦਾ ਤੂੰ ਜਰੀ ਜਾਂਦਾ ਕਹਿੰਦਾ ਮੈਨੂੰ ਦੁੱਖ ਏਸ ਗੱਲ ਦਾ ਮੈਂ ਰੋਂਦਾ ਤਾਂ ਜਾਂਦਿਆਂ ਕਿ ਮੈਨੂੰ ਮੇਰੇ ਆਪਣੇ ਕੁੱਟਦੇ ਨੇ ਲੋਹੇ ਦਾ ਥੋੜਾ ਲੋਹੇ ਨੇ ਕੁੱਟਦੇ ਕਹਿੰਦਾ ਤਾਂ ਮੈਨੂੰ ਰੋਣਾ ਜ਼ਿਆਦਾ ਆਉਂਦਾ ਦੁੱਖ ਏਸ ਗੱਲ ਦਾ ਕਿ ਸਾਡੇ ਆਪਣੀ ਪਾਬੰਦੀਆਂ ਲਾਈ ਜਾਂਦੇ ਯਾਰ ਅੰਗਰੇਜ਼ ਕਹਿੰਦੇ ਜਾਂ ਕੁਝ ਕੋ ਕਹਿੰਦੇ ਵੀ ਇੱਧਰ ਨਾ ਆਇਓ ਗੱਲ ਹੋਰ ਹੈ ਸਾਡੇ ਵਾਲੀ ਪਾਬੰਦੀਆਂ ਲਾਈ ਜਾਂਦੇ ਸਾਡੇ ਤੇ 10 ਲੱਖ ਸਾਡਾ ਕੈਜੂਐਲਟੀਆਂ ਨੇ 10 ਲੱਖ ਪਾਰਟੀਸ਼ਨ ਵੇਲੇ ਕਿਵੇਂ ਗੱਡਿਆਂ ਤੇ ਆਏ ਨੇ ਲੁਕਦੇ